ਦੋ ਕਰਮ ਤੁਸੀਂ ਬਾਹਰ ਰਹਿੰਦੇ ਆ ਕਿਰਤ ਕਰਮ ਕਰਦੇ ਆ ਕਰ ਸਕਦੇ ਹੋ ਗ੍ਰਸਤੀ ਸਿੱਖਾਂ ਨੂੰ ਬਹੁਤ ਬਾਦਸ਼ਾਹ ਨੇ ਛੋਟ ਦਿੱਤੀ ਔਰ ਦੋ ਕਰਮ ਜਿਹੜੇ ਨੇ ਗੁਰੂ ਨਾਲ ਮਿਲਣ ਵਾਸਤੇ ਗੁਰੂ ਕੋਲ ਹੀ ਆਉਣਾ ਪਏਗਾ ਉਹਨਾਂ ਵਿੱਚੋਂ ਪਹਿਲੇ ਦੋ ਕਰਮ ਨੇ ਅੰਤਰ ਆਤਮੇ ਵਿੱਚ ਗੁਰੂ ਨੂੰ ਯਾਦ ਕਰਨਾ ਤੁਸੀਂ ਮਨ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਕਹਿਣੇ ਤਾਂ ਗੁਰਦਵਾਰੇ ਆਉਣ ਦੀ ਲੋੜ ਹੀ ਨਹੀਂ ਘਰ ਬੈਠਿਆਂ ਵੀ ਵਾਹਿਗੁਰੂ ਕਹਿ ਸਕਦੇ ਹੋ ਤੁਰਦੇ ਆਂ ਫਿਰਦੇ ਆਂ ਵਾਹਿਗੁਰੂ ਕਹਿ ਸਕਦੇ ਦੂਜਾ ਕਰਮ ਹੈ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਹਿਣ ਉਹ ਤੁਸੀਂ ਡਰਾਈਵ ਕਰਦੇ ਆਂ ਕੰਮ ਕਰਦੇ ਆਂ ਘਰ-ਬਾਰ ਕਿਚਨ ਵਿੱਚ ਰਸੋਈ ਵਿੱਚ ਕੰਮ ਕਰਦੇ ਆਂ ਨੌਕਰੀ ਤੇ ਜਾਂਦੇ ਆਂ ਵਾਹਿਗੁਰੂ ਵਾਹਿਗੁਰੂ ਕਹਿ ਸਕਦੇ ਪਰ ਜਿਹੜੇ ਅਗਲੇ ਦੋ ਕਰਮ ਨੇ ਚੋਂ ਕੰਮਾਂ ਵਿੱਚੋਂ ਉਹ ਦੋ ਕੰਮ ਕਰਨ ਲਈ ਫਿਰ ਗੁਰਦਾਰੇ ਆਉਣਾ ਪੈਂਦਾ ਇਸ ਲਈ ਆਪਾਂ ਗੁਰੂ ਕੋਲ ਆਇਆ ਹੁਣ ਉਹ ਦੋ ਕਰਮ ਕੀ ਨੇ ਸੁਣੋ ਚਾਰ ਦੇ ਚਾਰੇ ਕਰਮ ਇੱਕੋ ਸ਼ਬਦ ਵਿੱਚ ਲਿਖੇ ਨੇ ਸ਼ਬਦ ਤੁਹਾਨੂੰ ਯਾਦ ਹੈ ਪੜੋ ਸ਼ਲੋਕ ਮਹਲਾ 5 ਪਹਿਲਾ ਕਰਮ ਅੰਤਰ ਗੁਰਿਆ ਰਦਣਾ ਜਿਹਵਾ ਜਪ ਗੁਰ ਨਾਮ ਪੜੋ ਅੰਤਰ ਗੁਰਿਆ ਰਦਣਾ ਜਿਹਵਾ ਇਹ ਦੋ ਕਰਮ ਹੋ ਗਏ ਅੰਤਰ ਰਾਧਨ ਕਰਨ ਜੀਭਾ ਨਾਲ ਵਾਹਿਗੁਰੂ ਵਾਹਿਗੁਰੂ ਕਹਿਣਾ ਇਹਦੇ ਵਾਸਤੇ ਗੁਰਦਵਾਰੇ ਆਉਣ ਦੀ ਲੋੜ ਹੀ ਨਹੀਂ ਹੈ ਇਹ ਤੁਸੀਂ ਬਾਹਰ ਕਿਰਤ ਕਰਮ ਕਰਦੇ ਆਂ ਘਰ ਦੇ ਕੰਮ ਕਰਦੇ ਆਂ ਆਪਾਂ ਕਹਿ ਸਕਦੇ ਵਾਹਿਗੁਰੂ ਵਾਹਿਗੁਰੂ ਕਹਿਣਾ ਉਹ ਤਾਂ ਕੰਮ-ਕੰਮ ਕਰਦੇ ਆਂ ਵੀ ਹੋ ਸਕਦਾ ਜਿਹਨੂੰ ਮਹਾਰਾਜ ਜੀ ਨੇ ਬਾਣੀ ਅੰਦਰ ਕਿਹਾ ਕਿ ਹੱਥ ਤੋਂ ਕਰ ਕਾਮ ਸਭ ਚੀਤ ਨਰੰਜਨ ਨਾਲ ਚਿੱਤ ਵਿੱਚ ਰੱਦਨ ਕਰਨਾ ਵਾਹਿਗੁਰੂ ਦਾ ਹੱਥਾਂ ਪੈਰਾਂ ਨਾਲ ਕੰਮ ਕਰਦੇ ਆਂ ਵੀ ਵਾਹਿਗੁਰੂ ਕਹਿ ਲੋ ਗੁਰਦਵਾਰੇ ਨਹੀਂ ਆਉਣ ਦੀ ਲੋੜ ਗੁਰੂ ਕੋਲ ਕਦੋਂ ਆਉਣੇ ਦੋ ਕਰਮ ਹੋਰ ਨੇ ਉਹ ਵੀ ਕੰਪਲਸਰੀ ਨੇ ਉਹ ਕਰਨ ਵਾਸਤੇ ਗੁਰੂ ਕੋਲ ਆਉਣਾ ਹੈ ਉਹਦੇ ਵਿੱਚ 3 ਨੰਬਰ ਤੇ ਕਰਮ ਇਹ ਹੈ ਕੰਨਾਂ ਨਾਲ ਗੁਰੂ ਦਾ ਉਪਦੇਸ਼ ਸੁਣ ਤੈਨੂੰ ਗੁਰੂ ਕੋਲ ਆ ਕੇ ਸੁਣਨਾ ਪੈਣਾ ਹੈ ਗੁਰੂ ਦਾ ਹੁਕਮ ਗੁਰੂ ਦੀ ਬਾਣੀ ਤੈਨੂੰ ਗੁਰੂ ਕੋਲ ਸੁਣਨੀ ਪਣੀ ਆ ਕੇ ਤੈਨੂੰ ਗੁਰੂ ਕੀ ਕਹਿ ਰਹੇ ਨੇ ਇਹ ਤੈਨੂੰ ਗੁਰੂ ਦਾ ਉਪਦੇਸ਼ ਕੰਨਾਂ ਨਾਲ ਆ ਕੇ ਸੁਣਨਾ ਪੈਣਾ ਹੈ ਔਰ ਅਗਲਾ ਕਰਮ ਇਹ ਹੈ ਅੱਖਾਂ ਨਾਲ ਗੁਰੂ ਦੇ ਰੋਜ਼ ਦਰਸ਼ਨ ਕਰਨ ਤੇਰੀ ਅੱਖਾਂ ਸ਼ੁੱਧ ਹੋ ਜਾਣ। ਇਹਨਾਂ ਨਿਤਰਾਂ ਨਾਲ ਸੰਸਾਰ ਨੂੰ ਵੇਖਣਾ, ਇਹਨਾਂ ਅੱਖਾਂ ਨਾਲ ਆ ਕੇ ਗੁਰੂ ਦੇ ਵੀ ਦਰਸ਼ਨ ਕਰ। ਜਦੋਂ ਗੁਰੂ ਦੇ ਸਾਹਮਣੇ ਖਲੋਵੇਂ, ਨਜ਼ਰ ਭਰ ਕੇ ਗੁਰੂ ਦੇ ਦਰਸ਼ਨ ਕਰ। ਦਰਸ਼ਨ ਕੀਤੇ ਉਹ ਸੁਰਤੀ ਦੀਆਂ ਅੱਖਾਂ ਨਾਲ ਵੇਖ, ਅੰਦਰ ਦੀ ਤੇਰੀ ਸੁਰਤੀ ਦੀ ਅੱਖ ਸ਼ੁੱਧ ਹੋ ਜਾਏਗੀ। ਆਹ ਜਿਹੜੀਆਂ ਬਾਹਰੀ ਅੱਖਾਂ ਇਹਦਾ ਵੇਖਣਾ ਵੀ ਫਿਰ ਸਹੀ ਹੋ ਜਾਏਗਾ। ਪੜੋ ਅੰਤਰਗੁਰਿਆ ਰਦਣਾ ਜਿਹਵਾ ਜਪ ਗੁਰਨਾਵ ਨਿਤਰੀ ਸਤਗੁਰ ਪਿਖਣ ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰ ਅਗਲਾ ਕਰਮ ਸਰਬਣੀ ਸੁਣ ਗੁਰਨਾਵ ਜਦੋਂ ਚਾਰੇ ਕਰਮ ਹੋ ਗਏ ਫਿਰ ਕੀ ਹੋਣਾ ਸਤਗੁਰ ਸਿਤਿਰਤੇ ਆ ਦਰਗਾ ਪਾਈਏ ਠਾਓ ਅਹੀਂ ਤੋਂ ਗੁਰੂ ਨਾਲ ਰੱਤਿਆ ਜਾਏਗਾ ਤੇਰਾ ਪਿਆਰ ਬਣ ਜਾਣਾ ਤੈਨੂੰ ਦਰਗਾਹ ਵਿੱਚ ਗੁਰੂ ਨੇ ਥਾਂ ਦਵਾ ਦੇਣੀ ਜਿਹਦੇ ਨਾਲ ਬਹੁਤ ਪਿਆਰ ਹੋਵੇ ਉਹ ਤੁਹਾਨੂੰ ਪਤਾ ਕੀ ਕਹਿੰਦੇ ਸਾਡੇ ਕੋਲ ਹੀ ਘਰ ਲੈ ਲਓ ਜੀ ਸਾਡੇ ਮੱਲੇ ਵਿੱਚ ਆ ਜਾਓ ਸਾਡੇ ਕੋਲ ਕੋਠੀ ਪਾ ਲਓ ਉੱਥੇ ਸਾਡੇ ਕੋਲ ਰੋ ਕਿਉਂ ਬਹੁਤ ਪਿਆਰ ਜਿੱਥੇ ਪਿਆਰ ਹੋਵੇ ਉਹਨੂੰ ਕਹਿੰਦੇ ਸਾਡੇ ਕੋਲ ਰੋ ਜੀ ਆਓ ਜਿਹਦੇ ਨਾਲ ਪਿਆਰ ਹੋਵੇ ਉਹਨੂੰ ਸੱਦੀ ਦਾ ਆਪਣੇ ਘਰ ਕਿ ਆਓ ਜੀ ਇੱਕ ਚੀਜ਼ ਹੋਰ ਹੈ ਤੁਹਾਡਾ ਤਜਰਬਾ ਰਹੇਗਾ ਜਿਹਦੇ ਨਾਲ ਪਿਆਰ ਹੈ ਉਹਨੂੰ ਘਰ ਵਿੱਚ ਆਉਂਦੇ ਆ ਪਹਿਲਾਂ ਚਾਹ ਪਾਣੀ ਪਲਾਉਂਦੇ ਹੋ ਫਿਰ ਪ੍ਰਸ਼ਾਦਾ ਸ਼ਿਕਾਇਦ ਹੈ ਫਿਰ ਥੋੜਾ ਚਿਰ ਬਹਿਣ ਤੋਂ ਬਾਅਦ ਜਦੋਂ ਜਾਣ ਲੱਗਦਾ ਫਿਰ ਕਹਿੰਦਾ ਨਹੀਂ ਬਹਿ ਜਾਓ ਚਾਹ ਪੀ ਕੇ ਜਾਓ ਉਹ ਕਹਿੰਦੇ ਨਹੀਂ ਪ੍ਰਸ਼ਾਦੇ ਤੋਂ ਬਾਅਦ ਤਾਂ ਚਾਹ ਪੀਓ ਜੀ ਪਿਓ ਥੋੜਾ ਚਿਰ ਹੋਰ ਬੈਠੋ ਜਾਂ ਫਿਰ ਉਹ ਰਿਸ਼ਤੇਦਾਰ ਨੂੰ ਕਹਿ ਦੇਵੇ ਕੋਈ ਇੱਕ ਦਿਨ ਤਾਂ ਰਹਿ ਲਓ ਇੰਨੇ ਚਿਰ ਵਧਾਏ ਹੋ ਕੋਈ ਨਹੀਂ ਚਲੇ ਜਾਇਓ ਕਿਹੜਾ ਨੇਰਾ ਹੋਣ ਲੱਗਾ ਕੱਲ ਭੇਜ ਦਾਂਗੇ ਉਹਨੂੰ ਵਾਰ-ਵਾਰ ਰੋਕੀਂਦੇ ਜਿਹਦੇ ਨਾਲ ਪਿਆਰ ਨਾ ਹੋਵੇ ਉਹਨੂੰ ਫਿਰ ਤੁਹਾਨੂੰ ਪਤਾ ਹੀ ਐ ਬੀਬੀਆਂ ਨੂੰ ਜ਼ਿਆਦਾ ਪਤਾ ਐ ਜਿਹਦੇ ਨਾਲ ਪ੍ਰੇਮ ਪਿਆਰ ਰਿਸ਼ਤੇਦਾਰ ਨਾਲ ਚੰਗਾ ਨਾ ਹੋਵੇ ਉਹਨੂੰ ਫਿਰ ਬੋਤੀ ਦੇਰ ਨਹੀਂ ਰੋਕੀਦਾ ਰਸੋਈ ਚੋਂ ਚਾਹ ਠੰਡੀ ਕਰਕੇ ਲਿਆਈਦੀ ਹੈ ਵੇ ਛਿੱਤੀ ਪੀ ਕੇ ਜਾਵੇ ਕਿਉਂ ਬੋਤੀ ਦੇਰ ਥੋੜੀ ਰੱਖਣਾ ਜਦੋਂ ਗੁਰੂ ਨਾਲ ਪਿਆਰ ਬਣ ਜਾਏ ਫਿਰ ਤੁਹਾਡੇ ਦਿਲ ਕਰੇਗਾ ਹੋਰ ਬਾਣੀ ਪੜਾਂ ਹੋਰ ਗੁਰੂ ਕੋਲ ਬੈਠਾ ਰੋਜ਼ ਅੰਮ੍ਰਿਤ ਵੇਲੇ ਉੱਠਾਂ ਰੋਜ਼ ਗੁਰਦੁਆਰੇ ਜਾਂਵਾਂ ਔਰ ਜਦੋਂ ਗੁਰੂ ਨਾਲ ਪਿਆਰ ਬਣ ਗਿਆ ਫਿਰ ਗੁਰੂ ਵੀ ਮੋਹਰੇ ਨਿਮਾਉਂਦਾ ਸਿੱਖਾ ਹੁਣ ਤੂੰ ਦੂਰ ਨਾ ਜਾ ਹੁਣ ਤੂੰ ਮੇਰੇ ਨੇੜੇ ਰਹਿ ਗੁਰੂ ਵੀ ਫਿਰ ਸਿੱਖ ਨੂੰ ਆਪਣੇ ਕੋਲ ਰੱਖਣਾ ਸ਼ੁਰੂ ਕਰ ਦਿੰਦਾ ਇਹਨੂੰ ਕਹਿੰਦੇ ਸਤਗੁਰ ਸਿੱਟੀ ਦਿੱਤਿਆ ਦਰਗਾ ਪਾਈ ਹੈ ਠਾਓ ਪਰ ਕਿਹਨੂੰ ਮਿਲਦਾ ਹੈ ਕਹਿੰਦੇ ਜਿੱਤੇ ਕਿਰਪਾ ਹੋਏ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਏ ਬਥ ਦੇ ਜਦ ਮੈਂ ਉਤਮ ਕਾਢੀ ਐ ਵਿਰ ਲੈ ਕੇ ਕੇ ਕਹਿੰਦੇ ਭਾਈ ਉਹ ਵਿਰ ਲੈ ਲੇ ਜਦੋਂ ਫਿਰ ਉਹ ਕਿਰਪਾ ਦਾ ਪਾਤਰ ਬਣ ਗਿਆ ਫਿਰ ਮਹਾਰਾਜ ਨੇ ਲਿਖ ਕੇ ਦਿੱਤਾ ਕਹਿੰਦੇ ਹੁਣ ਉਹਦੀ ਤਾਕਤ ਵੇਖੀ ਫਿਰ ਜੇ ਉਹਦੇ ਨਾਲ ਤੇਰਾ ਪਿਆਰ ਬਣ ਗਿਆ ਨਾ ਉਹਦੀ ਤਾਕਤ ਵੇਖੀ ਦੁਨੀਆਂ ਦੇ ਝੂਠੇ ਰਿਸ਼ਤੇ ਦੁੱਖ ਵੇਲੇ ਛੱਡ ਜਾਂਦੇ ਨੇ ਗੁਰੂ ਦਾ ਸੱਚਾ ਪਿਆਰ ਵਾਲਾ ਰਿਸ਼ਤਾ ਤੈਨੂੰ ਦੁੱਖ ਵੇਲੇ ਵੀ ਤੇਰੇ ਨਾਲ ਰਹੇਗਾ ਸਜਣੋ ਹਨੇਰੇ ਵਿੱਚ ਤਾਂ ਬੰਦੇ ਦਾ ਆਪਣਾ ਪਰਛਾਵਾਂ ਵੀ ਛੱਡ ਜਾਂਦਾ ਹੈ ਦੁੱਖ ਵੇਲੇ ਸਭ ਸਾਥ ਸਬੰਧੀ ਰਿਸ਼ਤੇ ਛੱਡ ਜਾਂਦੇ ਨੇ ਇੱਕੋ ਰਿਸ਼ਤਾ ਦੁੱਖ ਵੇਲੇ ਨਾਲ ਰਹਿੰਦਾ ਉਹ ਰਿਸ਼ਤਾ ਗੁਰੂ ਦਾ ਤੂੰ ਗੁਰੂ ਨਾਲ ਪਿਆਰ ਕਰਕੇ ਵੇਖ ਗੁਰੂ ਉੱਥੇ ਤੇਰੀ ਸਹੈਤਾ ਕਰੇਗਾ ਜਿੱਥੇ ਕੋਈ ਸਹੈਤਾ ਨਹੀਂ ਕਰੇਗਾ ਇਨੂੰ ਫਿਰ ਮਹਾਰਾਜ ਕਹਿਣਗੇ ਤਿੱਥੈ ਤੂੰ ਸਮਰਥ ਜਿੱਥੈ ਕੋਈ ਨਾ ਹੈ ਪੜੋ ਤਿੱਥੈ ਤੂੰ ਸਮਰਥ ਜਿੱਥੈ ਕੋਈ ਉਥੈ ਤੇਰੀ ਰੱਖ ਅਗਨੀ ਉਦਰ ਮਾਏ ਸੁਣ ਕੇ ਜਮਕੇ ਦੂਤ ਨਾਏ ਤੇ ਰਹਿ ਛੱਡ ਕਿੱਥੇ ਸਹਾਇਤਾ ਕਰੇ ਨਾ ਪਉਜਲ ਵਿੱਚ ਖਮਸਦਾ ਹੋ ਗੁਰ ਸ਼ਬਦੀ ਪਾਰ ਪਾਏ ਕਹਿੰਦੇ ਉਹ ਪਉਜਲੋਂ ਪਾਰ ਲਗਾਉਣ ਦੀ ਸਮਰੱਥਾ ਰੱਖਦਾ ਹੈ ਜਦੋਂ ਆਤਮ ਮੁਸ਼ਕਲ ਬਣ ਜਾਏ ਜਿੱਥੇ ਕੋਈ ਸਹਾਇਤਾ ਨਾ ਕਰੇ ਉੱਥੇ ਵਹਿ ਗੁਰ ਦਾ ਨਾਮ ਸਹਾਇਤਾ ਕਰਦਾ ਹੈ ਕੋਈ ਜਪ ਕੇ ਵਿਖੇ ਕੋਈ ਉਹਦੇ ਨਾਲ ਪਿਆਰ ਕਰਕੇ ਵਿਖੇ ਤਾਂ ਸਾ ਸੰਗਤ ਦੁਨੀਆਂ ਦੇ ਪੱਛੇ ਰਿਸ਼ਤੇ ਸੰਸਾਰ ਵਿੱਚ ਦੁੱਖ ਵੇਲੇ ਛੱਡ ਜਾਂਦੇ ਨੇ ਜੇ ਦੁੱਖ ਵੇਲੇ ਕੋਈ ਨਾਲ ਦਿੰਦਾ ਇੱਕ ਗੁਰੂ ਦਾ ਰਿਸ਼ਤਾ ਨਾਲ ਦਿੰਦਾ ਉਦੋਂ ਹੋਰ ਕੋਈ ਸਹਤਾ ਨਹੀਂ ਕਰਦਾ ਦੁੱਖ ਵੇਲੇ ਸਿਰਫ ਗੁਰੂ ਦਾ ਰਿਸ਼ਤਾ ਨਾਲ ਔਰ ਉਹਦੇ ਵਾਸਤੇ ਮਹਾਰਾਜ ਨੇ ਕਿਹਾ ਭਾਈ ਸੁੱਖ ਵੇਲੇ ਉਹਨੂੰ ਯਾਦ ਕਰੀਂ ਦੁੱਖ ਵੇਲੇ ਉਹਨੇ ਤੇਰਾ ਸਾਥ ਨਹੀਂ ਛੱਡਣਾ ਸੁੱਖ ਵੇਲੇ ਉਹਨੂੰ ਯਾਦ ਕਰੀਂ ਦੁੱਖ ਵੇਲੇ ਉਹ ਤੇਰੇ ਨਾਲ ਰਹੇਗਾ ਇੱਕੋ ਸ਼ਬਦ ਵਿੱਚ 12 ਉਦਾਹਰਨਾਂ ਦਿੱਤੀਆਂ ਮਹਾਰਾਜ ਉਪਮਾ ਅੱਜ ਦੇ ਸ਼ਬਦ ਦੀ ਪਹਿਲੀ ਪੰਕਤੀ ਤੋਂ ਫਿਰ ਉਹ ਸ਼ਬਦਾਂਾਂ ਕਰਦੇ ਆ ਇੱਕੋ ਹੀ ਸ਼ਬਦ ਇੱਕ ਗੱਲ ਨੂੰ ਦ੍ਰਿੜ ਕਰਨ ਲਈ 12 ਐਗਜ਼ਾਮਪਲਾਂ ਦਿੱਤੀਆਂ ਮਾਰੀਆਂ ਨੇ ਔਰ 12 ਦੀਆਂ ਵਾਰਾਂ ਐਗਜ਼ਾਮਪਲਾਂ ਦੇ ਕੇ ਕਿਹਾ ਇਹ ਵੀ ਅਜੇ ਥੋੜੀ ਉਪਮਾ ਹੈ ਇਸ ਨਾਲੋਂ ਵੀ ਬਹੁਤ ਵੱਡੀ ਉਪਮਾ ਰੱਬ ਦੇ ਨਾਮ ਦੀ ਉਹ ਦੁਨੀਆ ਦੇ ਲੋਕੋ ਜਪ ਕੇ ਵੇਖੋ ਰੱਬ ਨਹੀਂ ਸਹਿਤਾ ਕਰਦਾ ਹੈ ਸਾਧ ਸੰਗਤ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਨੇ ਇੱਕ ਵਾਰ ਪਿਆਰ ਨਾਲ ਪਹਿਲੀ ਪੰਕਤੀ ਸਰਵਣ ਕਰੋ ਜੀ ਸਤਨਾਮ ਵਾਹਿਗੁਰੂ ਜੀ ਆਸਾ ਮਹਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਭੋਗੇ ਹਉ ਤਦ ਬਿਨ ਕਿ ਸੰਸਾਰਾਹੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਲਜ ਕੇ ਆਖਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ ਜਾ ਤੂੰ ਸਾਹਿਬ ਤਾਂ ਭੋਗ ਗਿਆ ਹਉ ਤਦ ਬਿਨ ਕਿਸਾ ਲਾਹੀ ਕਹਿੰਦੇ ਹੈ ਵਾਹਿਗੁਰੂ ਜੇ ਤੂੰ ਮੇਰਾ ਮਾਲਕ ਹੈ ਤਾਂ ਮੈਨੂੰ ਕਿਸੇ ਦਾ ਡਰ ਨਹੀਂ ਹੈ ਜਦੋਂ ਮਾਲਕ ਨਾਲ ਹੋਵੇ ਨਾ ਉਦੋਂ ਸਾਥ ਸੰਗਤ ਨੌਕਰ ਨੂੰ ਡਰ ਨਹੀਂ ਰਹਿਦਾ ਤੁਸੀਂ ਵੀ ਕਹੋਗੇ ਡਰਾਈਵਰ ਦੀ ਕੋਈ ਬਾਹਰੀ ਤੌਰ ਤੇ ਇਹ ਨਹੀਂ ਕਿ ਡਰਾਈਵਰ ਬਹੁਤ ਅਮੀਰ ਹੈ ਜੇ ਉਹ 50 ਲੱਖ ਦੀ ਗੱਡੀ ਚਲਾ ਰਿਹਾ ਉਹ 50 ਲੱਖ ਦੀ ਗੱਡੀ ਦਾ ਮਾਲਕ ਨਹੀਂ ਹੈ ਡਰਾਈਵਰ ਹੈ ਪਹ 50 ਲੱਖ ਦੀ ਗੱਡੀ ਚਲਾ ਰਿਹਾ ਪਰ ਉਹ ਡਰਾਈਵਰ ਨੇ 10 20 ਹਜ਼ਾਰ ਦਾ ਗੱਡੀ ਦਾ ਮਾਲਕ ਨਹੀਂ ਹੈ ਪਰ ਸਜਣੋਂ ਜਦੋਂ ਉਹ ਮਾਲਕ ਦੇ ਨਾਲ ਬੈਠਾ ਹੁੰਦਾ ਉਹਨੂੰ ਇੰਨਾ ਮਾਣ ਹੁੰਦਾ ਵੀ ਮਾਲਕ ਨਾਲ ਬੈਠਾ ਮੈਂ ਵੱਡੇ ਵੱਡੇ ਅਫਸਰਾਂ ਦੀਆਂ ਗੱਡੀਆਂ ਚਲਾਉਣ ਵਾਲੇ ਬੰਦੇ ਹੈ ਡਰਾਈਵਰ ਪਰ ਉਹਨਾਂ ਨੂੰ ਡਰ ਨਹੀਂ ਹੁੰਦਾ ਉਹ ਫਿਰ ਪੈਰ ਨਿਰ ਪੈ ਹੋ ਕੇ ਚਲਾਉਂਦੇ ਨੇ ਕਿਉਂ ਕਹਿੰਦੇ ਅਫਸਰ ਨਾਲ ਹੀ ਬੈਠੇ ਬੰਦਾ ਨਾਲ ਮਾਲਕ ਬੈਠੇ ਸੋਖੀ ਜਿਹਾ ਉਦਾਹਰਨ ਤੁਸੀਂ ਘਰ ਵਿੱਚ ਡੌਗੀ ਰੱਖਿਆ ਹੋਇਆ ਕੱਲੇ ਨੂੰ ਬਾਹਰ ਘੱਟ ਘੱਲ ਕੇ ਵੇਖੋ ਉਹ ਬਾਹਰਲੇ ਕੁੱਤਿਆਂ ਤੋਂ ਡਰ ਕੇ ਭੱਜਦਾ ਹੈ ਮਾਲਕ ਨੇ ਹੱਥ ਵਿੱਚ ਸੰਗਲੀ ਪਕੜੀ ਹੈ ਉਹਨੂੰ ਪਤਾ ਮਾਲਕ ਮੇਰਾ ਨਾਲ ਹੈ ਉਹ ਕਈਆਂ ਨੂੰ ਫਿਰ ਰਸਤੇ 'ਚ ਭੌਂਕ ਭੌਂਕ ਕੇ ਲੰਘਦਾ ਦੂਜੇ ਕੁੱਤਿਆਂ ਨੂੰ ਪਤਾ ਕਿਉਂ ਉਹ ਦੂਜਿਆਂ ਨੂੰ ਤਾਂ ਡਰਾਉਂਦਾ ਕਿਉਂਕਿ ਮਾਲਕ ਨਾਲ ਹੈ ਇਨੂੰ ਮਹਾਰਾਜ ਕਿਹਾ ਭਾਈ ਕਿਤੇ ਇਹ ਚੀਜ਼ ਤੈਨੂੰ ਯਾਦ ਹੋਵੇ ਕਿ ਇੱਤੇ ਕੁੱਕਰ ਹੋਂਵੇਂ ਗੰਨਾ ਭੋਂਕਾ ਇਸ ਤਨ ਤਾਈ ਕਾਮਕ੍ਰੋਦਲੋਮੋ ਅਹੰਕਾਰ ਦੇ ਕੁੱਤੇ ਤੈਨੂੰ ਡਰਾ ਨਹੀਂ ਸਕਣਗੇ ਜੇ ਤੈਨੂੰ ਇਹ ਯਾਦ ਹੋਵੇ ਕਿ ਮਾਲਕ ਮੇਰੇ ਨਾਲ ਹੈ ਗੁਰੂ ਤੇਰੇ ਨਾਲ ਹੈ ਇਹ ਨਹੀਂ ਫਿਰ ਤੈਨੂੰ ਡਰਾ ਸਕਦਾ ਇਸ ਲਈ ਹੇ ਵਾਹਿਗੁਰੂ ਜੇ ਤੂੰ ਮਾਲਕ ਮੇਰੇ ਨਾਲ ਹੈ ਫਿਰ ਮੈਨੂੰ ਕਿਸੇ ਦਾ ਭੋ ਨਹੀਂ ਹੁਣ ਉਹ ਉਦਾਹਰਣਾ ਸੁਣਿਓ ਜਿਹੜਾ ਸ਼ਬਦ ਮੈਂ ਸਵੇਰੇ ਪੜ੍ਹ ਕੇ ਆਇਆ ਇਹ ਸ਼ਬਦ ਬਾਦਸ਼ਾਹ ਨੇ ਬਚਨ ਕਿਹਾ ਇਹਦੀ ਰਹਾਉ ਦੀ ਪੰਕਤੀ ਹੈ ਐਸੋ ਸਹਾਈ ਹਰ ਕੋ ਨਾਮ ਕਹਿੰਦੇ ਨਾਮ ਇੰਨੀ ਸਹਤਾ ਕਰਦਾ ਹੈ ਇੰਨੀ ਮਦਦ ਕਰਦਾ ਹੈ ਐਸੋ ਸਹਾਈ ਹਰ ਕੋ ਨਾਮ ਸਾਧ ਸੰਗਤ ਭਜ ਪੂਰਨ ਕਾਮ ਕਹਿੰਦੇ ਸੰਗਤ ਵਿੱਚ ਬਹਿ ਕੇ ਜਪੋ ਉਸ ਨਾਮ ਨੂੰ ਉਹ ਨਾਮ ਨੇ ਤੇਰੀ ਸਿਹਦਾ ਬਦਲ ਕਿਵੇਂ ਕਰਨੀ ਆ ਬੁੱਢ ਤਕੋ ਜੈਸੇ ਬੇੜੀ ਮਿਲਤ ਡੁੱਬਦੇ ਬੰਦੇ ਨੂੰ ਜਿਹਨੂੰ ਤਰਨਾ ਨਾ ਆਉਂਦਾ ਹੋਵੇ ਬੇੜੀਆਂ ਉਹ ਸਾਗਰ ਤੋਂ ਪਾਰ ਲਾ ਦਿੰਦੀ ਜਿਹੜਾ ਬੰਦਾ ਪਾਣੀ ਤੋਂ ਡਰਦਾ ਹੈ ਤੈਰਨਾ ਨਹੀਂ ਜਾਣਦਾ ਉਹਨੂੰ ਬੇੜੀ ਵਿੱਚ ਬਿਠਾ ਦਿਓ ਦਰਿਆ ਪਾਰ ਕਰ ਜਾਂਦਾ ਦਰਿਆ ਤੋਂ ਪਾਰ ਲੰਘਿਆ ਤੈਰਨਾ ਨਹੀਂ ਆਉਂਦਾ ਪਰ ਬੇੜੀ ਨੇ ਉਹਨੂੰ ਪਾਰ ਲੰਘਾਤਾ ਐਦਾਂ ਤੈਨੂੰ ਕੋਈ ਗੁਣ ਗਿਆਨ ਨਹੀਂ ਹੈ ਤੇਰੇ ਵਿੱਚ ਪਰ ਜਦ ਗੁਰੂ ਦੇ ਸ਼ਬਦ ਨੂੰ ਜਪਣਾ ਸ਼ੁਰੂ ਕਰ ਤੂੰ ਪਹਾੜ ਲੰਘ ਜਾਏਂਗਾ ਤੈਨੂੰ ਕੁਝ ਪੜ੍ਹਨਾ ਵੀ ਨਹੀਂ ਆਉਂਦਾ ਇੱਥੋਂ ਤੱਕ ਕਿ ਆ ਪੜ੍ਹਿਆ ਅੰਨ ਪੜ੍ਹਿਆ ਪਰਮਗਤ ਆਵੇ ਜਿਹਨੂੰ ਗੁਰਬਾਣੀ ਦਾ ਪਹਾੜ ਪੜ੍ਹਨਾ ਵੀ ਨਹੀਂ ਆਉਂਦਾ ਉਹ ਵੀ ਪਹਾੜ ਲੰਘ ਜਾਂਦਾ ਜੇ ਗੁਰੂ ਦੇ ਸ਼ਬਦ ਬੇੜੀ 'ਚ ਬਹਿ ਜਾਏ ਕੱਲਾ ਵਾਹਿਗੁਰੂ ਕਹਿਣ ਵਾਲੇ ਵੀ ਮੈਂ ਪਹਾੜ ਲੰਘਦੇ ਵੇਖੇ ਇਹੋ ਜਿਹੀਆਂ ਮਾਈਆਂ ਜਿਨੇ ਅਮਰਤ ਛੱਕ ਲਈਆਂ ਉਹ ਕਹਿੰਦੀਆਂ ਸਾਨੂੰ ਤਾਂ ਬਾਬਾ ਮੂਲਮੰਤਰੀ ਆਉਂਦੇ ਤਾਂ ਪੰਜ ਪੈਰਾਂ ਕਹੇ ਤੂੰ ਮੂਲਮੰਤਰੀ ਪੜ ਲਿਆ ਤਾ ਉਹ ਵਾਹਿਗੁਰੂ ਜਾਂ ਮੂਲ ਮੰਤਰ ਕਹਿਣ ਵਾਲੀ ਪਾਰ ਲੰਗ ਹੈ ਕਿਉਂ ਭਾਈ ਉਹਨਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ ਪਰ ਗੁਰੂ ਦੇ ਸ਼ਬਦ ਦੇ ਬੇੜੇ 'ਚ ਭੌ ਕਰਕੇ ਬਹਿ ਗਏ ਉਹਦੇ ਵਿੱਚ ਭੌ ਚਾਹੀਦਾ ਹੈ ਡਰ ਚਾਹੀਦਾ ਹੈ ਫਿਰ ਤੁਸੀਂ ਪਾਰ ਲੰਗੋ ਪੜੋ ਬੂਝਤ ਕੋ ਜੈਸੇ ਬੇੜੀ ਮਿਲਤ ਬੂਝਤ ਦੀਪਕ ਮਿਲਤ ਤਿਲਤ ਦੀਵਾ ਬੁਝਦਾ ਹੋਵੇ ਤੇਲ ਪਾ ਦਿਓ ਉਹਨੂੰ ਫਿਰ ਜਗਣ ਲੱਗ ਪੈਣਾ ਤੇਲ ਸੜਦਾ ਦੀਵਾ ਲੱਗਾ ਬੁਝਣ ਉਹਦੇ ਵਿੱਚ ਤੇਲ ਪਾ ਦਿਓ ਉਹ ਫਿਰ ਸਾਰੀ ਰਾਤ ਚਾਨਣ ਦਿੰਦਾ ਇੰਨਾ ਭਾਈ ਤੇਰੇ ਜੀਵਨ ਵਿੱਚ ਦੁੱਖ ਹੈ ਸ਼ਬਦ ਜਪ ਬਸੋ ਸ਼ਬਦ ਤੇਰੇ ਅੰਦਰ ਸੁੱਖਾਂ ਦਾ ਤੇਲ ਪਾ ਦੇ ਬੁੱਢ ਤੋ ਜਿਵੇਂ ਬੀੜੀ ਮਿਲਤ ਬੂਝਤ ਦੀਪਕ ਮਿਲਤ ਤਿਲਤ ਜਲਤ ਅਗਨੀ ਮਿਲਤ ਨੀਰ ਅੱਗ ਲੱਗੀ ਹੋਈ ਹੈ ਕਦ ਨਾ ਬੁਝਣੀ ਹੈ ਪਾਣੀ ਪਾ ਦਿਓ ਬੁਝ ਜਾਂਦੀ ਹੈ ਇੰਨਾ ਕਲ ਪਲੇਸ ਦੀ ਅੱਗ ਤੇਰੇ ਘਰ ਵਿੱਚ ਵੇ ਗੁਰੂ ਦੇ ਸ਼ਬਦ ਦਾ ਜਲ ਪਾ ਬੁਝਣੀ ਸ਼ੁਰੂ ਹੋ ਜਾਏਗੀ ਇਹਨੂੰ ਮਹਾਰਾਜ ਕਹਿੰਦੇ ਕਲ ਪਲੇਸ ਦੀ ਅੱਗ ਕੋਈ ਚੀਜ਼ ਨਾਲ ਬੁਝਣੀ ਹੈ ਸਿਮਰੋ ਸਿਮਰ ਸਿਮਰ ਸੁਖ ਪਾਵੋ ਬੜੋ ਕਲ ਕਲੇਸ ਤਨ ਮਾਏ ਮਿਟਾਵੋ ਜਲਤ ਅਗਨੀ ਮਿਲ ਤਨੀਰ ਜੈਸੇ ਬਾਰਕ ਮੁਖੇ ਖੀਰ ਬੱਚਾ ਰੋ ਰਿਹਾ ਹੈ ਉਹਨੂੰ ਖੜਾਉਣੇ ਦੇਈ ਜਾਓ ਉਹਨੇ ਨਹੀਂ ਚੁੱਪ ਕਰਨਾ ਕਿਉਂ ਉਹਨੂੰ ਤਾਂ ਭੁੱਖ ਲੱਗੀ ਹੈ ਭੁੱਖੇ ਬੱਚੇ ਨੂੰ ਜਿੰਨੇ ਮਰਜ਼ੀ ਖੜਾਉਣੇ ਲੈ ਦਿਓ ਉਹ ਚੁੱਪ ਨਹੀਂ ਕਰੇਗਾ ਉਹ ਕਦ ਨਾਲ ਚੁੱਪ ਕਰਦਾ ਹੈ ਮਾਂ ਦੇ ਦੁੱਧ ਨਾਲ ਜਦੋਂ ਬੱਚੇ ਦਾ ਜਨਮ ਹੁੰਦਾ ਉਹਨੂੰ ਕਿਸੇ ਖੜਾਉਣਿਆਂ ਦਾ ਮੋਹ ਨਹੀਂ ਹੈ ਉਹ ਰੋਂਦਾ ਹੋਇਆ ਬੱਚਾ ਕੋਈ ਚੀਜ਼ ਨਾਲ ਚੁੱਪ ਕਰਦਾ ਜਦੋਂ ਮਾਂ ਦੁੱਧ ਪਲੋਂਦੀ ਹੈ ਜਿਵੇਂ ਰੋਂਦੇ ਹੋਏ ਬੱਚੇ ਦੀ ਪਰਵਿਸ਼ ਦੁੱਧ ਹੁੰਦੀ ਹੈ ਐਦਾਂ ਭਲਿਆ ਦੁਨੀਆਂ ਦੇ ਦੁੱਖਾਂ ਵਿੱਚ ਰੋਣ ਵਾਲਿਆ ਵੇ ਗੁਰੂ ਦਾ ਸ਼ਬਦ ਉਸ ਤਰ੍ਹਾਂ ਤੇਰੀ ਸਹਾਇਤਾ ਕਰੇਗਾ। ਪੜੋ ਚਾਰ ਉਦਾਹਰਨਾ ਹੋ ਗਈ। ਬੁੱਢ ਤ ਕੋ ਜੈਸੇ ਬੇੜੀ ਮਿਲਤ ਬੂਜਤ ਦੀਪਕ ਮਿਲਤ ਤਿਲਤ ਜਲ ਤੇ ਅਗਨੀ ਮਿਲਤ ਨੀਰ ਜੈਸੇ ਬਾਰਕ ਮੁਖ ਹੈ ਖੀਰ ਜੈਸੇ ਕਿਰਖੇ ਵਰਸ ਸੁਮੇਗ ਖੇਤੀ ਸੁੱਕ ਰਹੀ ਹੈ ਨਹੀਂ ਪੈ ਜਾਏ ਹਰੀ ਭਰੀ ਹੋ ਜਾਂਦੀ। ਜੈਸੇ ਪਾਲਣ ਸਰਨ ਸੇਂਗ ਜਿਹਨੇ ਜਾਨਵਰ ਕੋਈ ਸ਼ੇਰ ਦੀ ਸ਼ਰਨ ਚ ਚਲਾ ਜਾਏ ਉਹਨੂੰ ਜੰਗਲ ਚ ਡਰ ਨਹੀਂ ਰਹਿੰਦਾ ਜੰਗਲ ਦਾ ਰਾਜਾ ਸ਼ੇਰ ਹੁੰਦਾ ਜਿਹਨੇ ਜਾਨਵਰ ਉਹਦੀ ਸ਼ਰਨ ਵਿੱਚ ਰਹਿਣ ਸ਼ੇਰ ਦੀ ਸ਼ਰਨ ਵਿੱਚ ਗਿਆ ਡਰ ਨਹੀਂ ਐਦਾਂ ਭਾਈ ਗੁਰੂ ਦੀ ਸ਼ਰਨ ਵਿੱਚ ਆਇਆ ਵਿਕਾਰਾਂ ਦੇ ਹੋਰ ਜਾਨਵਰਾਂ ਦਾ ਕੋਈ ਡਰ ਨਹੀਂ ਰਹਿੰਦਾ ਜੈਸੇ ਬਲਨ ਸਰਨ ਸਿੰਘ ਜੈਸੇ ਰਣ ਮੈਂ ਸਖਾ ਭਰਾਤ ਕਹਿੰਦੇ ਲੜਾਈ ਹੁੰਦੀ ਹੋਵੇ ਸਕਾ ਭਰਾਏ ਨਾਲ ਆ ਕੇ ਖੜਦਾ ਹੈ ਦੂਜੇ ਕਈ ਵਾਰ ਭੱਜ ਜਾਂਦੇ ਨੇ ਸਕਾ ਭਰਾ ਜਿਹੜਾ ਉਹ ਨਾ ਵੀ ਬੋਲ ਚੱਲਵੇ ਨਾ ਹੋਵੇ ਜਦੋਂ ਭਰਾਵਾਂ ਦੀ ਭਰਾਵਾਂ ਤੇ ਕੋਈ ਬਣਦੀ ਹੈ ਉਹ ਬੋਲ ਚੱਲ ਨਾ ਵੀ ਹੋਵੇ ਤਾਂ ਵੀ ਆ ਕੇ ਨਾਲ ਖੜ ਜਾਂਦਾ ਸੱਗੇ ਭਰਾ ਦੀ ਬਹੁਤ ਮਦਾਨੇ ਜੰਗ ਵਿੱਚ ਲੜਾਈ ਵਿੱਚ ਭਰਾ ਭਰਾ ਦੇ ਕੰਮ ਬਹੁਤ ਆਉਂਦੇ ਹੈ ਜੈਸੇ ਰਣ ਮੈਂ ਸਖਾ ਭਰਾਤ ਜੈਸੇ ਭੁੱਖੇ ਭੋਜਨ ਮਾਤ ਜਿਵੇਂ ਭੁੱਖੇ ਬੱਚੇ ਨੂੰ ਮਾਂ ਭੋਜਨ ਦੇ ਦਿੰਦੀ ਹੈ ਉਹ ਬਾਹਰੋਂ ਭੁੱਖਾ ਆਉਂਦਾ ਮਾਂ ਦੇ ਕੋਲ ਆ ਕੇ ਰੱਜ ਜਾਂਦਾ ਭਾਈ ਇਦਾਂ ਸ਼ਬਦ ਹੈ ਜੈਸੇ ਭੁੱਖੇ ਭੋਜਨ ਮਾਤ ਜੈਸੋ ਅੰਡੋ ਹਿਰਦੇ ਮਾਹੇ ਜੈਸੋ ਦਾਨੋ ਚੱਕੀ ਦੋਰਾਹੇ ਦੋ ਪੁਰਾਂ ਦੀ ਚੱਕੀ ਘੁੰਮ ਰਹੀ ਹੈ ਉਹਦੇ ਵਿੱਚ ਕਹਾੜ ਜਿਹੜੀ ਕਿਲੀ ਲੱਗੀ ਹੈ ਜਿਹਨੇ ਦਾਣੇ ਕਿਲੀ ਨਾਲ ਰੁੱਕ ਗਏ ਕਹਿੰਦੇ ਉਹ ਦਾਣੇ ਪਿਸਣ ਤੋਂ ਬਚ ਗਏ ਇਦਾਂ ਸੰਸਾਰ ਦੇ ਦੁੱਖ ਕਲ ਪਲੇਸ ਹਰਕ ਸੋਗ ਵਿੱਚ ਦੁਨੀਆ ਪਿਸ ਰਹੀ ਹੈ ਜਿਹੜਾ ਸ਼ਬਦ ਨਾਲ ਜੁੜ ਗਏ ਉਹਨੇ ਬਚ ਜਾਣਾ ਜੈਸੋ ਢੋਹਿਰ ਦੇ ਮਾਹੀ ਜੈਸੋ ਦਨੋ ਚੱਕੀ ਦੋ ਰਾਹੇ ਸਭ ਕੁਝ ਕਹਿ ਕੇ ਫਿਰ ਮਹਾਰਾਜ ਕੀ ਕਹਿੰਦੇ ਬਹੁਤ ਤੁਮਾ ਥੋਰ ਕਹੀ ਹਰ ਗਮ ਉਹ ਗਮ ਆਦਾ ਤੂੰ ਹੀ ਨਾਮ ਇੰਨੀ ਸਹਤਾ ਕਰਦਾ ਹੈ ਭਾਈ ਜਿੱਥੇ ਕੋਈ ਸਹਤਾ ਨਾ ਕਰੇ ਉੱਥੇ ਵਹਿਗੁਰੂ ਦਾ ਨਾਮ ਪੜੋ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋ ਨ ਦੇ ਅਤ ਮੁਸ਼ਕਲ ਜਿੱਥੇ ਤਿੰਨ ਚੀਜ਼ਾਂ ਕੰਮ ਨਹੀਂ ਆਉਂਦੀਆਂ ਦੁਨੀਆ ਦੀ ਹਰ ਮੁਸ਼ਕਲ ਵਿੱਚ ਤਿੰਨ ਚੀਜ਼ਾਂ ਕੰਮ ਆਉਂਦੀਆਂ ਨੇ ਪਰ ਜਦੋਂ ਆਤਮ ਮੁਸ਼ਕਲ ਹੋਵੇ ਫਿਰ ਨਹੀਂ ਉਹ ਕੰਮ ਆਉਂਦੀਆਂ ਕਿਹੜੀ ਚੀਜ਼ ਕੰਮ ਆਉਂਦੀ ਹੈ ਤੁਹਾਨੂੰ ਜੀਵਨ ਚ ਮੁਸ਼ਕਲ ਬਣ ਜਾਏ ਤੁਹਾਡੇ ਸੱਜਣ ਮਿੱਤਰ ਦੋਸਤ ਰਿਸ਼ਤੇਦਾਰ ਕੰਮ ਆ ਸਕਦੇ ਨੇ ਇਹ ਨਹੀਂ ਕਿ ਆਪਾਂ ਕਹੀਏ ਸਾਰਾ ਇਸ ਸੰਸਾਰ ਝੁੱਟਾ ਆ ਜੀ ਕਿਸੇ ਨੇ ਕੰਮ ਨਹੀਂ ਆਉਣਾ ਸਭ ਛੱਡ ਕੇ ਭਾਜ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੋਏ ਪੱਖਾਂ ਤੋਂ ਗੱਲ ਕੀਤੀ ਹੈ ਇੱਕ ਪਾਸੇ ਇਹ ਕਿਹਾ ਕਿ ਸੰਸਾਰ ਜਗ ਰਚਨਾ ਸਭ ਝੂਠ ਹੈ ਤੇ ਦੂਜੇ ਪਾਸੇ ਵੀ ਕਿਹਾ ਇਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿਸ਼ਵਾਸ ਇਹ ਨਹੀਂ ਕਿ ਸਭ ਕੁਝ ਝੂਠ ਹੈ ਹਾਂ ਇਹ ਵੀ ਪੜਨੇ ਕਿ ਇਹ ਪਰਿਵਾਰ ਕੰਮ ਨਹੀਂ ਆਉਣਾ ਪਰ ਉਹਦਾ ਭਾਵ ਅਰਥ ਇਹ ਨਹੀਂ ਵੀ ਬੱਚੇ ਚੁੱਕ ਕੇ ਸੁੱਟ ਦੇਣੇ ਨਹੀਂ ਅਸੀਂ ਤਾਂ ਪਾਲਣਾ ਹੀ ਨਹੀਂ ਜੀ ਇਹ ਰੇ ਕੰਮ ਹੋਣੇ ਨਹੀਂ ਨਹੀਂ ਹੱਥ ਵਿੱਚ ਗੁੱਟਕਾ ਲੈ ਕੇ ਮਾਂ ਸਵੇਰੇ ਨਿਤਨੇਮ ਵੀ ਕਰੇਗੀ ਗੋਦੀ ਵਿੱਚ ਛੋਟਾ ਜਿਹਾ ਬੱਚਾ ਹੈ ਉਹ ਆਪਣੇ ਰੋਂਦੇ ਬੱਚੇ ਨੂੰ ਪਿਆਰ ਨਾਲ ਚੁੱਪ ਵੀ ਕਰਾਉਂਦੀ ਹੈ ਮੋਹ ਵੀ ਕਰਦੀ ਹੈ ਪਿਆਰ ਵੀ ਕਰਦੀ ਹੈ ਪਰ ਰੋਜ਼ ਪੜਦੀ ਵੀ ਹੈ ਕਿ ਇਹ ਕੋਟੰਬ ਤੁंजे ਦੇਖਦਾ ਚੱਲੇ ਨੋਹੀ ਤੇਰੇ ਨਾਲ ਉਹਨੂੰ ਪਤਾ ਨਾਲ ਨਹੀਂ ਜਾਣਾ ਇਹ ਪਰ ਇਹ ਪਾਲਣਾ ਸਾਡਾ ਫਰਜ਼ ਹੈ ਕਿਉਂ ਭਾਈ ਮੁਸ਼ਕਲ ਵਿੱਚ ਕੰਮ ਆਉਂਦੇ ਨੇ ਬੱਚੇ ਬਈ ਮੁਸ਼ਕਲਾਂ ਵਿੱਚ ਬੱਚੇ ਕੰਮ ਆਉਂਦੇ ਨੇ ਮਾਪਿਓ ਨੂੰ ਸੰਭਾਲਣਗੇ ਹਸਪੀਟਲ ਲੈ ਕੇ ਜਾਣਗੇ ਕੋਈ ਦੁੱਖ ਸੁੱਖ ਰੋਗ ਰੋਟੀ ਪਾਣੀ ਇਹ ਮਾਪਿਓ ਦੀ ਸੰਭਾਲ ਕੌਣ ਕਰਦੇ ਬੱਚੇ ਬੱਚਿਆਂ ਦੀ ਸੰਭਾਲ ਦੁੱਖ ਦੀ ਕੌਣ ਕਰਦਾ ਮਾਪਿਓ ਸਾਡੀ ਸਾਰੀ ਰਾਤ ਮਾਂਵਾ ਜਾਗਦੀਆਂ ਨੇ ਬੱਚਿਆਂ ਲਈ ਐਵੇਂ ਕਹਿਣਾ ਸੁੱਖ ਹੈ ਬੱਚੇ ਪਾਲਣੇ ਸਭ ਤੋਂ ਜ਼ਿਆਦਾ ਔਖੇ ਨੇ ਮੈਂ ਕਈ ਵਾਰ ਇਹ ਲਾਈਵ ਤੋਂ ਬੇਨਤੀ ਕਰਨਾ ਹੁੰਦਾ ਸੱਜਣੋ ਪੈਸਿਆਂ ਨਾਲ ਨੌਕਰਾਨੀਆਂ ਮਿਲ ਜਾਂਦੀਆਂ ਨੇ ਪੈਸਿਆਂ ਨਾਲ ਮਾਂ ਨਿਉ ਮਿਲਦੀ ਪੈਸਿਆਂ ਨਾਲ ਬੱਚੇ ਪਾਲਣ ਵਾਲੀਆਂ ਨੌਕਰਾਨੀਆਂ ਮਿਲ ਜਾਂਦੀਆਂ ਨੇ ਰੱਖ ਸਕਦੇ ਹੋ ਤੁਸੀਂ 8 ਘੰਟੇ ਲਈ ਹੁਣ ਤਾਂ ਨੈਨੀ ਦਾ ਕੋਰਸ ਹੁੰਦਾ ਹੈ ਔਰ ਬਾਹਰ ਵਕਾਇਦਾ ਜੌਬ ਐ ਇਸ ਚੀਜ਼ ਤੇ ਬੱਚੇ ਪਾਲਣ ਵਾਸਤੇ ਨੌਕਰ ਮਿਲ ਸਕਦੇ ਨੇ ਪਰ ਪੈਸਿਆਂ ਨਾਲ ਮਾਣਿਓ ਮਿਲ ਸਕਦੀ ਸਾਰੀ ਸਾਰੀ ਰਾਤ ਮਾਮਾ ਜਾਗਦਿਆਂ ਨੇ ਔਰ ਜਿਹੜੀ ਮਾਂ ਆ ਨਾ ਉਹ ਕਦੇ ਕਿਰਨਾਂ ਨਹੀਂ ਕਰਦੀ ਰੋਟੀ ਖਾਣ ਲੱਗੀ ਹੋਵੇ ਜੇ ਸਾਹਮਣੇ ਉਹਨੇ ਵੇਖਿਆ ਬੱਚੇ ਨੇ ਗੰਦਗੀ ਕਰਤੀ ਸਭ ਕੁਝ ਛੱਡ ਦਿੰਦੀ ਹੈ ਪਹਿਲਾਂ ਬੱਚੇ ਨੂੰ ਧੌਂਦੀ ਹੈ ਜਿਹੜੀ ਨੌਕਰਾਨੀ ਹੈ ਉਹਨੇ ਤਾਂ ਕਹਣਾ ਪਹਿਲਾਂ ਮੈਂ ਖਾ ਲਾਂ ਉਹਨੂੰ ਬਦਬੂ ਆਏਗੀ ਬੱਚੇ ਦੀ ਗੰਦਗੀ ਤੋਂ ਮਾਂ ਨੂੰ ਕਦੇ ਬਦਬੂ ਨਹੀਂ ਆਉਂਦੀ ਦੇਖੋ ਕਿੰਨੀ ਵੱਡੀ ਗੱਲ ਹੈ ਡਾਈਪਰ ਬਦਲਣ ਲੱਗੇ ਆ ਜਿਹੜੀ ਨੌਕਰਾਨੀ ਉਹ ਨੱਕ ਘੁੱਟ ਲੈ ਗਈ ਉਹਨੂੰ ਦੁਰਗੰਧ ਆਏਗੀ ਔਰ ਬੜੀ ਕਮਾਲ ਦੀ ਗੱਲ ਹੈ ਬੱਚੇ ਦੀ ਪੋਟੀ ਵਾਲਾ ਡਾਈਪਰ ਮਾਂ ਚੇਂਜ ਕਰਦੀ ਹੈ ਕਦੇ ਮਾਂ ਨੂੰ ਦੁਰਗੰਧ ਨਹੀਂ ਆਉਂਦੀ ਕੋਈ ਮਾਂ ਕਹਦੇ ਮੈਨੂੰ ਬੱਚੇ ਦੀ ਪੋਟੀ ਤੋਂ ਬਾਦੂ ਆਈ ਹੋਈ ਹੈ ਕਦੇ ਨਹੀਂ ਆਈ ਇਹ ਕੁਦਰਤ ਦਾ ਨਿਯਮ ਹੈ ਕਿਉਂਕਿ ਇਹਦੇ ਅੰਦਰ ਮੋਹ ਪਿਆ ਹੋਇਆ ਰੱਬ ਨੇ ਆਪਣੇ ਬੱਚੇ ਦੀ ਗੰਦਗੀ ਤੋਂ ਤੁਹਾਨੂੰ ਦੁਰਗੰਧ ਨਹੀਂ ਆਏਗੀ ਰੱਬ ਨੇ ਇਸ ਤਰ੍ਹਾਂ ਦਾ ਮੋਹ ਪਾਇਆ ਹੈ ਪੈਸੇ ਨਾਲ ਨੌਕਰਾਨੀਆਂ ਮਿਲ ਜਾਂਦੀਆਂ ਨੇ ਪੈਸੇ ਨਾਲ ਮਾਵਾ ਨਹੀਂਉ ਮਿਲਦੀ ਮੈਂ ਇੱਕ ਦਿਨ ਸਫਰ ਕੀਤਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਸਟ੍ਰੇਲੀਆ ਜਾਣਾ ਸੀ ਬਾਇਆ ਮਲੇਸ਼ੀਆ ਤਜਉ ਮਥੇ ਅੰਮ੍ਰਿਤਸਰ ਸਾਹਿਬ 에ਰਪੋਰਟ ਤੇ ਵੇਖਿਆ ਇੱਕ ਬੀਬੀ ਉਦ ਕੋਲ ਛੋਟਾ ਜਿਹਾ ਬੱਚਾ ਮਸਾਂ ਹ ਸਾਲ ਕਦਾ ਹੋਣਾ ਤੋ ਸਾਲ ਸਵਾ ਸਾਲ ਦਾ ਬੱਚਾ ਉਹਨੇ ਮੋਢੇ ਲਾਇਆ ਹੋਇਆ ਇੱਕ ਹੱਥ ਨਾਲ ਉਹ ਬੈਗ ਚੁੱਕ ਕੇ ਅੱਗੇ ਕਰ ਰਹੀ ਐ ਇੱਕ ਬੱਚੇ ਨੂੰ ਮੋਢੇ ਤੇ ਲਾਇਆ ਹੋਇਆ ਫਿਰ ਉਹਨੇ ਪਰਸ ਤੋਂ ਪਾਸਪੋਰਟ ਕੱਢ ਕੇ ਦਿੱਤੇ ਉਹਦੇ ਬੋਰਡਿੰਗ ਪਾਸ ਬਣੇ ਬੱਚਾ ਰੋ ਰਿਹਾ ਸੀ ਉਹ ਬੋਰਡਿੰਗ ਪਾਸ ਬਣਾ ਵੀ ਰਹੀ ਐ ਬੱਚੇ ਨੂੰ ਚੁੱਪ ਵੀ ਕਰਾ ਰਹੀ ਚਲੋ ਦੀ ਹੈਲਪ ਹੋ ਗਈ ਉਹਨੇ ਬੈਗ ਰੱਖ ਦਿੱਤਾ ਬੋਰਡਿੰਗ ਪਾਸ ਬਣ ਗਿਆ 에ਅਰਪੋਰਟ ਤੇ 2 1/2 ਘੰਟੇ ਫਲਾਈਟ ਦੀ ਇੰਤਜ਼ਾਰ ਸੀ ਕਿਉਂਕਿ ਪਹਿਲਾਂ ਬੋਰਡਿੰਗ ਪਾਸ ਬਣ ਜਾਂਦਾ ਹੈ ਉਹ 2 2.5 ਘੰਟੇ ਮੈਂ ਵੇਖਿਆ ਵੀ ਕਦੇ ਮਾਈ ਮੋਢੇ ਨੂੰ ਬੱਚਾ ਲਾਇਆ ਇਧਰੋਂ ਚਲੀ ਜਾਵੇ ਕਦੇ ਉਧਰੋਂ ਚਲੀ ਜਾਵੇ ਉਹ ਬੱਚਾ ਰੋ ਰਿਹਾ ਥੋੜੀ ਦੇਰ ਉਹ ਦੁੱਧ ਪੀ ਕੇ ਚੁੱਪ ਕਰ ਗਿਆ ਫਲਾਈਟ ਹੋਈ ਜਹਾਜ਼ ਵਿੱਚ ਵੀ ਮੈਂ ਵੇਖਿਆ ਉਹ ਫਿਰ ਬੱਚਾ ਰੋ ਗਿਆ ਫਿਰ ਉਹ ਮੋਢੇ ਨਾਲ ਲਾ ਕੇ ਚੁੱਪ ਕਰਾਉਂਦਿਆਂ ਵਿਚਾਰੀ ਵਿੱਚ ਘੁੰਮ ਰਹੀ ਬਾਕੀ ਲੋਕ ਸੁੱਤੇ ਪਏ ਨੇ ਜਹਾਜ਼ 'ਚ